ਅੰਬਾਂ ਦਾ ਸੀਜ਼ਨ ਚੱਲ ਰਿਹਾ, ਲੋਕ ਅੰਬ ਖਾਣ ਦੇ ਸ਼ੌਕੀਨ ਹੁੰਦੇ ਨੇ। ਲਗਾਤਾਰ ਜੋ ਹੈ ਬਾਜ਼ਾਰਾਂ ਦੇ ਵਿੱਚ ਜਾ ਕੇ ਜੋ ਹੈ ਅੰਬਾਂ ਦੀ ਖਰੀਦ ਕਰ ਰਹੇ ਨੇ ਲੋਕ। ਅੰਬ ਦਾ ਸੀਜ਼ਨ ਚੱਲ ਰਿਹਾ, ਲੋਕ ਅੰਬ ਖਾ ਰਹੇ ਨੇ, ਸ਼ੌਕੀਨ ਬਹੁਤ ਹੁੰਦੇ ਹੈ। ਭਾਰਤ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜੋ ਹੈ ਅੰਬ ਦਾ ਉਤਪਾਦ ਹੁੰਦਾ ਹੈ ਤੇ ਵਿਕਰੀ ਹੁੰਦੀ ਹੈ। ਤੇ ਇਸੇ ਵਿਚਾਲੇ ਜੋ ਹੈ ਅੰਬ ਦੇ ਸ਼ੌਕੀਨਾਂ ਲਈ ਇੱਕ ਅਹਿਮ ਖਬਰ ਨਿਕਲ ਕੇ ਸਾਹਮਣੇ ਆਈ, ਕਿਉਂਕਿ ਜੋ ਹੈ ਬਾਜ਼ਾਰਾਂ ਦੇ ਵਿੱਚ ਜੋ ਹੈ ਨਕਲੀ ਅੰਬ ਵੇਚਿਆ ਜਾ ਰਿਹਾ ਹੈ। ਇਹ ਖਬਰ ਜੋ ਹੈ ਤਾਮਿਲਨਾਡੂ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਛਾਪੇਮਾਰੀ ਦੌਰਾਨ 7.5 ਟਨ ਨਕਲੀ ਅੰਬ ਜੋ ਹੈ ਬਰਾਮਦ ਕੀਤੇ ਗਏ ਨੇ, ਜ਼ਬਤ ਕੀਤੇ ਗਏ ਨੇ। FSSAI ਨੇ ਜੋ ਹੈ ਜਾਣਕਾਰੀ ਦਿੱਤੀ ਹੈ ਕਿ ਇਹਨਾਂ ਦੇ ਵਿੱਚ ਜੋ ਹੈ ਕੈਲਸ਼ੀਅਮ ਕਾਰਬਾਈਡ ਇੱਕ ਜੋ ਰਸਾਇਣ ਹੈ ਇਹ ਮਿਲਾਇਆ ਜਾ ਰਿਹਾ ਸੀ, ਜਿਸ ਨੂੰ ਜਲਦ ਛੇਤੀ ਜੋ ਹੈ ਫਲ ਨੂੰ ਪਕਾਉਣ ਦੇ ਲਈ ਵਰਤੋਂ ਕੀਤੀ ਜਾਂਦੀ ਹੈ। ਇਹ ਵਰਤਿਆ ਜਾ ਰਿਹਾ ਸੀ। ਜੋ ਇਹ ਹੈ ਕੈਲਸ਼ੀਅਮ ਕਾਰਬਾਈਡ, ਇਹ ਲੋਕਾਂ ਦੀ ਸਿਹਤ ਲਈ ਬਹੁਤ ਹਾਨੀਕਾਰਕ ਹੈ। ਇਸ ਤੇ ਪਾਬੰਦੀ ਵੀ, ਮਤਲਬ ਜੋ ਖਾਣ ਦੀਆਂ ਚੀਜ਼ਾਂ ਨੇ ਇਸ ਦੇ ਵਿੱਚ ਵਰਤਣ ਤੇ ਪਾਬੰਦੀ ਤੇ ਲਗਾਈ ਹੋਈ ਹੈ ਆਲਰੇਡੀ, ਲੇਕਿਨ ਜੋ ਇਸ ਦੀ ਵਰਤੋਂ ਕੀਤੀ ਜਾ ਰਹੀ ਸੀ, ਇਸ ਦਾ ਜੋ ਹੈ ਸਰੀਰ ਤੇ ਇਨਸਾਨਾਂ ਦੀ ਸਿਹਤ ਤੇ ਭਾਰੀ ਜੋ ਹੈ ਨੁਕਸਾਨ ਹੁੰਦਾ ਹੈ। ਇਸ ਦੇ ਨਾਲ ਇਨਸੋਮਨੀਆ ਹੁੰਦਾ ਹੈ, ਨਰਵਸ ਸਿਸਟਮ ਤੇ ਬਹੁਤ ਪ੍ਰਭਾਵ ਪੈਂਦਾ ਹੈ। ਜੋ ਕੈਲਸ਼ੀਅਮ ਕਾਰਬਾਈਡ ਹੈ, ਇਸ ਨੂੰ ਜੋ ਹੈ ਚੂਨਾ ਪੱਥਰ ਵੀ ਕਿਹਾ ਜਾਂਦਾ ਹੈ। ਇਸ ਦੀ ਵਰਤੋਂ ਜੋ ਹੈ ਛੇਤੀ ਸਬਜ਼ੀਆਂ ਫਲਾਂ ਨੂੰ ਪਕਾਉਣ ਦੇ ਲਈ ਕੀਤੀ ਜਾਂਦੀ ਹੈ। ਹਾਲਾਂਕਿ ਇਹ ਜੋ ਤਰੀਕਾ ਹੈ ਇਹ ਬਹੁਤ ਇਨਸਾਨ ਦੇ ਲਈ ਬਹੁਤ ਖਤਰਨਾਕ ਹੈ, ਕਿਉਂਕਿ ਇਸ ਦਾ ਸਿਹਤ ਤੇ ਭਾਰੀ ਪ੍ਰਭਾਵ ਪੈਂਦਾ ਹੈ। ਤੇ ਜੋ ਖਬਰ ਹੈ ਤਾਮਿਲਨਾਡੂ ਤੋਂ, ਹੈਰਾਨੀਜਨਕ ਖਬਰ ਆ ਰਹੀ ਹੈ, ਤਾਮਿਲਨਾਡੂ ਤੋਂ ਖਬਰ ਹੈ ਕਿ ਉੱਥੇ 7.5 ਟਨ ਨਕਲੀ ਅੰਬ ਜੋ ਹੈ ਗੋਦਾਮ ਦੇ ਵਿੱਚੋਂ ਬਰਾਮਦ ਕੀਤੇ ਨੇ। ਇਹ ਬਹੁਤ ਵੱਡੀ ਮਾਤਰਾ ਹੈ ਤੇ ਜਿਸ ਤਰ੍ਹਾਂ ਲੋਕ ਅੰਬਾਂ ਦੀ ਖਰੀਦ ਕਰਦੇ ਨੇ ਬਾਜ਼ਾਰਾਂ ਦੇ ਵਿੱਚ, ਕਿਉਂਕਿ ਅੰਬਾਂ ਦਾ ਸੀਜ਼ਨ ਚੱਲ ਰਿਹਾ, ਤਾਂ ਲੋਕਾਂ ਦੀ ਸਿਹਤ ਨਾਲ ਇਹ ਵੱਡਾ ਖਿਲਵਾੜ ਹੈ, ਬਹੁਤ ਵੱਡਾ ਖਿਲਵਾੜ ਹੈ। ਤੁਸੀਂ ਵੀ ਜੇਕਰ ਅੰਬ ਖਰੀਦਦੇ ਹੋ ਤਾਂ ਥੋੜ੍ਹੇ ਧਿਆਨ ਨਾਲ ਤੁਸੀਂ ਸਾਵਧਾਨੀ ਵਰਤੋ ਤੇ ਦੇਖ ਪਰਖ ਕੇ ਹੀ ਅੰਬ ਖਰੀਦੋ, ਕਿਉਂਕਿ ਇਹ ਜੋ ਲੋਕਾਂ ਦੀ ਸਿਹਤ ਨਾਲ ਵੱਡਾ ਖਿਲਵਾੜ ਹੋ ਰਿਹਾ, ਬਾਜ਼ਾਰਾਂ ਦੇ ਵਿੱਚ ਨਕਲੀ ਅੰਬ ਵਿਕ ਰਹੇ ਨੇ। ਇਹ ਖਬਰ ਤਾਮਿਲਨਾਡੂ ਤੋਂ ਸਾਹਮਣੇ ਆਈ ਹੈ, ਜਿੱਥੇ 7.5 ਟਨ ਨਕਲੀ ਅੰਬ, ਬਹੁਤ ਵੱਡੀ ਮਾਤਰਾ ਦੇ ਵਿੱਚ ਨਕਲੀ ਅੰਬ ਜੋ ਹੈ ਬਰਾਮਦ ਕੀਤੇ ਗਏ ਆ। ਇਸ ਦੇ ਵਿੱਚ ਜੋ ਹੈ ਕੈਲਸ਼ੀਅਮ ਕਾਰਬਾਈਡ ਦੀ ਵਰਤੋਂ ਕੀਤੀ ਜਾ ਰਹੀ ਸੀ। ਇਹ ਸਿਹਤ ਦੇ ਲਈ ਹਾਨੀਕਾਰਕ ਹੈ ਤੇ ਲੋਕਾਂ ਦੀ ਸਿਹਤ ਦੇ ਨਾਲ ਇੱਕ ਵੱਡਾ ਖਿਲਵਾੜ ਹੁੰਦਾ ਨਜ਼ਰ ਆ ਰਿਹਾ ਹੈ। ਅੰਬਾਂ ਦਾ ਸੀਜ਼ਨ ਚੱਲ ਰਿਹਾ, ਲੋਕ ਅੰਬ ਖਾਣ ਦੇ ਸ਼ੌਕੀਨ ਹੁੰਦੇ ਨੇ। ਲਗਾਤਾਰ ਜੋ ਹੈ ਬਾਜ਼ਾਰਾਂ ਦੇ ਵਿੱਚ ਜਾ ਕੇ ਜੋ ਹੈ ਅੰਬਾਂ ਦੀ ਖਰੀਦ ਕਰ ਰਹੇ ਨੇ ਲੋਕ। ਅੰਬ ਦਾ ਸੀਜ਼ਨ ਚੱਲ ਰਿਹਾ, ਲੋਕ ਅੰਬ ਖਾ ਰਹੇ ਨੇ, ਸ਼ੌਕੀਨ ਬਹੁਤ ਹੁੰਦੇ ਹੈ। ਭਾਰਤ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜੋ ਹੈ ਅੰਬ ਦਾ ਉਤਪਾਦ ਹੁੰਦਾ ਹੈ ਤੇ ਵਿਕਰੀ ਹੁੰਦੀ ਹੈ। ਤੇ ਇਸੇ ਵਿਚਾਲੇ ਜੋ ਹੈ ਅੰਬ ਦੇ ਸ਼ੌਕੀਨਾਂ ਲਈ ਇੱਕ ਅਹਿਮ ਖਬਰ ਨਿਕਲ ਕੇ ਸਾਹਮਣੇ ਆਈ, ਕਿਉਂਕਿ ਜੋ ਹੈ ਬਾਜ਼ਾਰਾਂ ਦੇ ਵਿੱਚ ਜੋ ਹੈ ਨਕਲੀ ਅੰਬ ਵੇਚਿਆ ਜਾ ਰਿਹਾ ਹੈ। ਇਹ ਖਬਰ ਜੋ ਹੈ ਤਾਮਿਲਨਾਡੂ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਛਾਪੇਮਾਰੀ ਦੌਰਾਨ 7.5 ਟਨ ਨਕਲੀ ਅੰਬ ਜੋ ਹੈ ਬਰਾਮਦ ਕੀਤੇ ਗਏ ਨੇ, ਜ਼ਬਤ ਕੀਤੇ ਗਏ ਨੇ। FSSAI ਨੇ ਜੋ ਹੈ ਜਾਣਕਾਰੀ ਦਿੱਤੀ ਹੈ ਕਿ ਇਹਨਾਂ ਦੇ ਵਿੱਚ ਜੋ ਹੈ ਕੈਲਸ਼ੀਅਮ ਕਾਰਬਾਈਡ ਇੱਕ ਜੋ ਰਸਾਇਣ ਹੈ ਇਹ ਮਿਲਾਇਆ ਜਾ ਰਿਹਾ ਸੀ, ਜਿਸ ਨੂੰ ਜਲਦ ਛੇਤੀ ਜੋ ਹੈ ਫਲ ਨੂੰ ਪਕਾਉਣ ਦੇ ਲਈ ਵਰਤੋਂ ਕੀਤੀ ਜਾਂਦੀ ਹੈ। ਇਹ ਵਰਤਿਆ ਜਾ ਰਿਹਾ ਸੀ। ਜੋ ਇਹ ਹੈ ਕੈਲਸ਼ੀਅਮ ਕਾਰਬਾਈਡ, ਇਹ ਲੋਕਾਂ ਦੀ ਸਿਹਤ ਲਈ ਬਹੁਤ ਹਾਨੀਕਾਰਕ ਹੈ। ਇਸ ਤੇ ਪਾਬੰਦੀ ਵੀ, ਮਤਲਬ ਜੋ ਖਾਣ ਦੀਆਂ ਚੀਜ਼ਾਂ ਨੇ ਇਸ ਦੇ ਵਿੱਚ ਵਰਤਣ ਤੇ ਪਾਬੰਦੀ ਤੇ ਲਗਾਈ ਹੋਈ ਹੈ ਆਲਰੇਡੀ, ਲੇਕਿਨ ਜੋ ਇਸ ਦੀ ਵਰਤੋਂ ਕੀਤੀ ਜਾ ਰਹੀ ਸੀ, ਇਸ ਦਾ ਜੋ ਹੈ ਸਰੀਰ ਤੇ ਇਨਸਾਨਾਂ ਦੀ ਸਿਹਤ ਤੇ ਭਾਰੀ ਜੋ ਹੈ ਨੁਕਸਾਨ ਹੁੰਦਾ ਹੈ। ਇਸ ਦੇ ਨਾਲ ਇਨਸੋਮਨੀਆ ਹੁੰਦਾ ਹੈ, ਨਰਵਸ ਸਿਸਟਮ ਤੇ ਬਹੁਤ ਪ੍ਰਭਾਵ ਪੈਂਦਾ ਹੈ।
ਜੋ ਕੈਲਸ਼ੀਅਮ ਕਾਰਬਾਈਡ ਹੈ, ਇਸ ਨੂੰ ਜੋ ਹੈ ਚੂਨਾ ਪੱਥਰ ਵੀ ਕਿਹਾ ਜਾਂਦਾ ਹੈ। ਇਸ ਦੀ ਵਰਤੋਂ ਜੋ ਹੈ ਛੇਤੀ ਸਬਜ਼ੀਆਂ, ਫਲਾਂ ਨੂੰ ਪਕਾਉਣ ਦੇ ਲਈ ਕੀਤੀ ਜਾਂਦੀ ਹੈ। ਹਾਲਾਂਕਿ ਇਹ ਜੋ ਤਰੀਕਾ ਹੈ, ਇਹ ਬਹੁਤ ਇਨਸਾਨ ਦੇ ਲਈ ਬਹੁਤ ਖਤਰਨਾਕ ਹੈ, ਕਿਉਂਕਿ ਇਸ ਦਾ ਸਿਹਤ ਤੇ ਭਾਰੀ ਪ੍ਰਭਾਵ ਪੈਂਦਾ ਹੈ। ਤੇ ਜੋ ਖਬਰ ਹੈ ਤਾਮਿਲਨਾਡੂ ਤੋਂ, ਹੈਰਾਨੀਜਨਕ ਖਬਰ ਆ ਰਹੀ ਹੈ, ਤਾਮਿਲਨਾਡੂ ਤੋਂ ਖਬਰ ਹੈ ਕਿ ਉੱਥੇ 7.5 ਟਨ ਨਕਲੀ ਅੰਬ ਜੋ ਹੈ ਗੋਦਾਮ ਦੇ ਵਿੱਚੋਂ ਬਰਾਮਦ ਕੀਤੇ ਨੇ। ਇਹ ਬਹੁਤ ਵੱਡੀ ਮਾਤਰਾ ਹੈ ਤੇ ਜਿਸ ਤਰ੍ਹਾਂ ਲੋਕ ਅੰਬਾਂ ਦੀ ਖਰੀਦ ਕਰਦੇ ਨੇ ਬਾਜ਼ਾਰਾਂ ਦੇ ਵਿੱਚ, ਕਿਉਂਕਿ ਅੰਬਾਂ ਦਾ ਸੀਜ਼ਨ ਚੱਲ ਰਿਹਾ, ਤਾਂ ਲੋਕਾਂ ਦੀ ਸਿਹਤ ਨਾਲ ਇਹ ਵੱਡਾ ਖਿਲਵਾੜ ਹੈ, ਬਹੁਤ ਵੱਡਾ ਖਿਲਵਾੜ ਹੈ। ਤੁਸੀਂ ਵੀ ਜੇਕਰ ਅੰਬ ਖਰੀਦਦੇ ਹੋ ਤਾਂ ਥੋੜ੍ਹੇ ਧਿਆਨ ਨਾਲ ਤੁਸੀਂ ਸਾਵਧਾਨੀ ਵਰਤੋ ਤੇ ਦੇਖ ਪਰਖ ਕੇ ਹੀ ਅੰਬ ਖਰੀਦੋ, ਕਿਉਂਕਿ ਇਹ ਜੋ ਲੋਕਾਂ ਦੀ ਸਿਹਤ ਨਾਲ ਵੱਡਾ ਖਿਲਵਾੜ ਹੋ ਰਿਹਾ, ਬਾਜ਼ਾਰਾਂ ਦੇ ਵਿੱਚ ਨਕਲੀ ਅੰਬ ਵਿਕ ਰਹੇ ਨੇ। ਇਹ ਖਬਰ ਤਾਮਿਲਨਾਡੂ ਤੋਂ ਸਾਹਮਣੇ ਆਈ ਹੈ, ਜਿੱਥੇ 7.5 ਟਨ ਨਕਲੀ ਅੰਬ, ਬਹੁਤ ਵੱਡੀ ਮਾਤਰਾ ਦੇ ਵਿੱਚ ਨਕਲੀ ਅੰਬ ਜੋ ਹੈ ਬਰਾਮਦ ਕੀਤੇ ਗਏ ਆ। ਇਸ ਦੇ ਵਿੱਚ ਜੋ ਹੈ ਕੈਲਸ਼ੀਅਮ ਕਾਰਬਾਈਡ ਦੀ ਵਰਤੋਂ ਕੀਤੀ ਜਾ ਰਹੀ ਸੀ। ਇਹ ਸਿਹਤ ਦੇ ਲਈ ਹਾਨੀਕਾਰਕ ਹੈ ਤੇ ਲੋਕਾਂ ਦੀ ਸਿਹਤ ਦੇ ਨਾਲ ਇੱਕ ਵੱਡਾ ਖਿਲਵਾੜ ਹੁੰਦਾ ਨਜ਼ਰ ਆ ਰਿਹਾ ਹੈ।